ਬੀਤੀ ਅਠਾਈ ਨਵੰਬਰ ਨੂੰ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਅਧੀਨ ਪੈਂਦੇ ਪਿੰਡ ਪੱਤੀ ਤਲਵੰਡੀ ਕਠਿਆਲਾ ਦੇ ਪੈਂਤੀ ਸਾਲਾ ਨੌਜਵਾਨ ਕੁਲਜੀਤ ਸਿੰਘ ਉਰਫ ਲਾਲਾ ਦੀ ਚਿੱਟੇ ਦੀ ਓਵਰਡੋਜ਼ ਲੈਣ ਨਾਲ ਪਿੰਡ ਨਿੱਕੋਸਰਾਂ ਦੇ ਵਿੱਚ ਮੌਤ ਹੋਈ ਸੀ ਤੇ ਉਸ ਸਮੇਂ ਪਰਿਵਾਰਕ ਮੈਂਬਰਾਂ ਵੱਲੋਂ ਕੋਈ ਵੀ ਪੁਲਿਸ ਕਾਰਵਾਈ ਨਹੀਂ ਕਰਵਾਈ ਗਈ ਤੇ ਉਸ ਦਾ ਪਿੰਡ ਦੇ ਸ਼ਮਸ਼ਾਨ ਘਾਟ ਵਿੱਚ ਅੰਤਮ ਸੰਸਕਾਰ ਕਰ ਦਿੱਤਾ ਗਿਆ ਸੀ। ਪਰ ਹੁਣ ਉਸ ਦੀ ਮੌਤ ਤੇ ਨਵਾਂ ਮੋੜ ਉਸ ਵੇਲੇ ਆਇਆ ਜਦੋਂ ਕੁਲਜੀਤ ਸਿੰਘ ਉਰਫ ਲਾਲਾ ਦੇ ਪਿਤਾ ਵੀਰ ਸਿੰਘ, ਮਾਤਾ ਦਲਜੀਤ ਕੌਰ ਅਤੇ ਪਤਨੀ ਮਨਜੀਤ ਕੌਰ ਨੇ ਕਥਿਤ ਤੌਰ ਤੇ ਮੀਡੀਆ ਦੇ ਕੈਮਰੇ ਸਾਹਮਣੇ ਆ ਕੇ ਦੱਸਿਆ ਕਿ ਕੁਲਜੀਤ ਸਿੰਘ ਲਾਲਾ ਹੁਸ਼ਿਆਰਪੁਰ ਮੁਕੇਰੀਆਂ ਐਕਸਾਈਜ਼ ਵਿਭਾਗ ਦੇ ਵਿੱਚ ਠੇਕਿਆਂ ਤੋਂ ਪੈਸੇ ਕਲੈਕਸ਼ਨ ਦਾ ਕੰਮ ਕਰਦਾ ਸੀ। ਜਦੋਂ ਉੱਥੋਂ ਆਇਆ ਤਾਂ ਉਸਦੇ ਕੋਲ ਕਰੀਬ ਸੱਠ ਹਜ਼ਾਰ ਰੁਪਏ ਦੀ ਨਕਦੀ, ਮੋਟਰਸਾਈਕਲ, ਕੱਪੜਿਆਂ ਦੀ ਕਿੱਟ ਅਤੇ ਮੋਬਾਈਲ ਫੋਨ ਵੀ ਉਸਦੇ ਕੋਲ ਸੀ ਤੇ ਜਿਸ ਦਿਨ ਉਸਦੀ ਮ੍ਰਿਤਕ ਦੇਹ ਪਿੰਡ ਨਿੱਕੋਸਰਾਂ ਵਿੱਚ ਮਿਲੀ ਸੀ, ਪਰ ਉਸਦਾ ਸਾਰਾ ਸਮਾਨ ਗਾਇਬ ਸੀ ਤੇ ਜਿਸ ਸਮੇਂ ਉਸਦਾ ਅੰਤਮ ਸੰਸਕਾਰ ਕੀਤਾ ਗਿਆ ਸੀ ਤਾਂ ਉਸਦੇ ਲੱਕ ਵਿੱਚ ਰਗੜਾਂ ਦੇ ਨਿਸ਼ਾਨ ਸਨ। ਉਹਨਾਂ ਦੱਸਿਆ ਕਿ ਮੋਟਰਸਾਈਕਲ, ਕੱਪੜਿਆਂ ਤੇ ਕਰੀਬ ਸੱਠ ਹਜ਼ਾਰ ਰੁਪਏ ਦੀ ਨਕਦੀ ਨੂੰ ਲੈ ਕੇ ਕਿਸੇ ਨੇ ਉਸ ਨੂੰ ਜ਼ਹਿਰੀਲਾ ਪਦਾਰਥ ਖਵਾ ਕੇ ਉਸ ਦਾ ਕਤਲ ਕੀਤਾ ਹੈ ਤੇ ਲਾਸ਼ ਨੂੰ ਧੂਹ ਕੇ ਬਾਹਰ ਸੁੱਟਿਆ ਹੈ। ਇਸ ਸਬੰਧ ਵਿੱਚ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਨੂੰ ਲਿਖਤੀ ਸ਼ਿਕਾਇਤ ਦਰਜ ਕਰਵਾਈ ਗਈ ਹੈ। ਇਸ ਮੌਕੇ ਪੀੜਤ ਪਰਿਵਾਰਕ ਮੈਂਬਰਾਂ ਨੇ ਪੰਜਾਬ ਸਰਕਾਰ ਦੇ ਪੁਲਿਸ ਦੇ ਉੱਚ ਅਧਿਕਾਰੀਆਂ ਤੋਂ ਬਰੀਕੀ ਨਾਲ ਜਾਂਚ ਕਰਕੇ ਇਨਸਾਫ ਦੀ ਮੰਗ ਕੀਤੀ ਹੈ। ਇਸ ਸੰਬੰਧੀ ਪੱਤਰਕਾਰਾਂ ਵੱਲੋਂ ਡੀਐਸਪੀ ਡੇਰਾ ਬਾਬਾ ਨਾਨਕ ਜੋਗਾ ਸਿੰਘ ਨਾਲ ਫੋਨ ਤੇ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਇਸ ਮਾਮਲੇ ਵਿੱਚ ਜਾਂਚ ਕੀਤੀ ਜਾ ਰਹੀ ਹੈ ਤੇ ਜੋ ਵੀ ਤੱਥ ਸਾਹਮਣੇ ਆਉਣਗੇ, ਉਸ ਅਨੁਸਾਰ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। Bureau report, all Punjab news.
ਕੁਝ ਦਿਨ ਪਹਿਲਾਂ ਤੁਹਾਡੇ ਬੇਟੇ ਦੀ ਡੈਥ ਹੋਈ, ਉਹ ਦਿਨ ਕਿਹਾ ਜਾ ਰਿਹਾ ਕਿ ਓਵਰਡੋਜ਼ ਨਾਲ ਹੋਈ ਹੈ। ਕੀ ਹੁਣ ਉਹ 'ਚ ਨਵਾਂ ਮੋੜ ਕੀ ਆਇਆ ਜੀ?
ਇਹ ਸਰ, ਸਾਡੇ ਨੂੰ ਇਹ ਪਤਾ ਲੱਗਾ ਸੂਤਰਾਂ ਦੇ ਹਵਾਲਿਆਂ ਤੋਂ ਕੁਛ ਵੀ, ਸਾਨੂੰ ਹੋਰ ਕੈਮਰੇ ਫੋਲੇ ਨੇ, ਕੁਛ ਵੀ ਕਾਰਨ ਲੱਗਿਆ ਸਾਡੇ ਬੇਟੇ ਦੀ ਕਤਲ ਹੋਇਆ। ਕਤਲ ਤਕਰੀਬਨ ਸਾਡਾ ਬੇਟਾ ਜਿੰਨਾ ਜਵਾਨ ਸੀ, ਜਿੰਨਾ ਤਗੜਾ ਸੀ ਸਿਹਤ ਦਾ, ਉੱਥੋਂ ਪਤਾ ਲੱਗਾ ਸਾਨੂੰ ਵੀ ਇਹਨੂੰ ਚੁੱਕ ਕੇ ਮਾਰ ਕੇ ਉੱਥੇ ਸੁੱਟ ਕੇ ਆਏ ਨੇ। ਮੈਂ ਜਦੋਂ ਉੱਥੇ ਲਾਸ਼ ਵੇਖੀ, ਮੈਂ ਘਬਰਾ ਗਿਆ ਤੇ ਮੈਂ ਇਹਦਾ ਪੋਸਟਮਾਰਟਮ ਨਹੀਂ ਕਰਾ ਸਕਿਆ। ਮੈਂ ਇਸ ਕਰਕੇ ਪ੍ਰਸ਼ਾਸਨ ਨੂੰ ਗਾਂਹ ਬੇਨਤੀ ਕਰਨਾ ਵੀ ਮੇਰੇ ਪੁੱਤਰ ਦਾ ਜਿਹੜਾ ਕਾਤਲ ਹੈ ਲੱਭੇ ਜਾਣ। ਮੇਰੇ ਪੁੱਤਰ ਦਾ ਮੋਟਰਸਾਈਕਲ ਹੀ ਇਸੇ ਕੋਲ ਕੋਈ ਤਕਰੀਬਨ ਸੱਠ ਸੱਤਰ ਹਜ਼ਾਰ ਰੁਪਈਆ ਸੀ, ਲਾਲਚ ਵਿੱਚ ਆ ਕੇ ਉਹਨਾਂ ਕਤਲ ਕੀਤਾ। ਉਸ ਕਤਲ ਜਿਹੜਾ ਮੈਂ ਜਿੱਦਣ ਪਹਿਲੇ ਦਿਨ ਬਿਆਨ ਦਿੱਤੇ ਹਨ, ਉਦਣ ਮੈਨੂੰ ਸ਼ੱਕ ਸੀ ਕਿ ਮੇਰਾ ਬੇਟਾ ਗਲਤ ਹੈ ਕੁਛ, ਪਰ ਨਹੀਂ, ਮੈਨੂੰ ਹੁਣ ਸਾਰਿਆਂ ਤੋਂ ਯਕੀਨ ਮਿਲਿਆ, ਭੈਣ ਭਰਾ ਰਿਸ਼ਤੇਦਾਰਾਂ ਕੋਲ, ਪਰ ਨਹੀਂ, ਸਾਡਾ ਬੇਟਾ ਗਲਤ ਨਹੀਂ, ਉਹਦੇ ਵਿੱਚ ਬੇਟੇ ਦਾ ਕਤਲ ਕੀਤਾ ਗਿਆ। ਮੈਂ ਜਿਹੜਾ ਪਹਿਲੇ ਬਿਆਨ ਦਿੰਦੇ ਹਨ, ਮੈਂ ਉਹਨਾਂ ਬਿਆਨਾਂ ਤੋਂ ਮਾਫੀ ਮੰਗਣਾ ਵੀ ਮੈਂ ਸਫੜੇ ਵਿੱਚ ਆ ਗਿਆ ਹਾਂ, ਮੈਂ ਕਾਹਲੀ ਵਿੱਚ ਹਾਂ, ਮੈਂ ਉਹਦਾ ਪੋਸਟਮਾਰਟਮ ਕਰਾਉਣਾ ਹੀ ਨਹੀਂ ਕਰਾ ਸਕਾ। ਹੁਣ ਵੀ ਮੈਂ ਕਾਨੂੰਨ ਦੇ ਅੱਗੇ ਬੇਨਤੀ ਕਰਦਾ ਵੀ ਮੇਰੇ ਪੁੱਤ ਦਾ ਜਿਹੜਾ ਕਤਲ ਹੋਇਆ, ਉਸ ਕਤਲ ਨੂੰ ਲੱਭ ਕੇ ਬੰਦਿਆਂ ਨੂੰ ਸਜ਼ਾ ਦਿੱਤੀ ਜਾਏ, ਗਾਂਹ ਲੋਕਾਂ ਦੇ ਜ਼ੁਲਮ, ਗਾਂਹ ਮੇਰੇ ਲੋਕਾਂ ਦੇ ਬੱਚੇ ਬਚ ਜਾਣ।
ਨਹੀਂ, ਇਹਦੀ ਕੋਈ ਸੀਸੀਟੀਵੀ ਵੀ ਹੈਗੀ ਹੈ ਕੋਈ ਜਿਸ ਤਰ੍ਹਾਂ ਨੂੰ?
ਸੀਸੀਟੀਵੀ ਹੈਗੀਆਂ ਨੇ ਕੁਛ, ਉਹਨੂੰ ਫੋਲਾਂਗੇ, ਕੁਛ ਅਜੇ ਲੱਭਣ ਡੀਆਂ, ਕੁਛ ਲੱਭੀਆਂ ਨੇ, ਕੁਛ ਹੋਰ ਲੱਭਾਂਗੇ। ਬਾਕੀ ਜਿਹੜਾ ਨਾ ਕੱਲ੍ਹ ਦਾ ਆਈ ਹੀ ਪੁਲਿਸ, ਮੇਰੇ ਬੇਟੇ ਦਾ ਜਿਹੜਾ ਫੋਨ ਸੀ ਉਹ ਉਹਨਾਂ ਲੈ ਗਏ ਨੇ, ਉਹ ਕਾਲਾਂ ਕੱਢ ਕੇ ਲੱਭ ਕੇ ਤੇ ਉਹ ਕਾਰਵਾਈ ਕਰਨਗੇ। ਮੈਨੂੰ ਭਰੋਸਾ ਦਿੱਤਾ ਪੁਲਿਸ ਨੇ ਵੀ ਤੁਹਾਡੇ ਨਾਲ ਹੀ ਮਦਦ ਕਰਾਂਗੇ ਤੇ ਅਸੀਂ ਤੁਹਾਡੇ ਕੈਮਰੇ ਲੱਭ ਕੇ ਤੇ ਅਸੀਂ ਸਾਨੂੰ ਪੂਰਾ ਸਾਥ ਦੇਵਾਂਗੇ। ਮੈਂ ਪ੍ਰਸ਼ਾਸਨ ਅੱਗੇ ਮਾਣਯੋਗ ਬੇਨਤੀ ਕਰਨਾ ਇਹੋ ਹੀ, ਐਸਐਸਪੀ ਸੇ, ਡੀਸੀ ਸਾਹਿਬ ਸੇ, ਆਈਜੀ ਸਾਹਿਬ ਪਿੱਛੇ ਬੇਨਤੀ ਹੋਈ ਕਰਨਾ ਵੀ ਮੇਰੇ ਪੁੱਤਰ ਦਾ ਕਤਲ ਕਾਤਲ ਜਿਹੜਾ ਉਹ ਲੱਭਿਆ ਜਾਏ।
ਨਹੀਂ ਇਹ
ਇਹਦੇ ਕੋਲ ਕੁਛ ਤਕਰੀਬਨ ਸੱਠ ਸੱਤਰ ਹਜ਼ਾਰ ਦੇ ਪੈਸੇ ਸੀ ਇਹਦੇ ਕੋਲ, ਕਿਉਂਕਿ ਡਿਊਟੀ ਕਰਦਾ ਸੀ, ਕੈਸ਼ ਇਕੱਠਾ ਕਰਦਾ ਹੁੰਦਾ ਸੀ।
ਹੂੰ। ਜੀ ਜੀ।
ਇਹਦੇ ਕੋਲ ਪੈਸੇ ਸੀ, ਕੁਛ ਇਹਦੀ ਕਿੱਟ ਸੀ, ਇੱਕ ਮੋਟਰਸਾਈਕਲ ਸੀ। ਤੇ ਉਸ ਕਰਕੇ ਉਹਨਾਂ ਬੰਦਿਆਂ ਲਾਲਚੀਆਂ ਨੇ ਪੈਸੇ ਕਾਰਨ ਤੇ ਮੋਟਰਸਾਈਕਲ ਕਾਰਨ ਮੇਰੇ ਬੇਟੇ ਦਾ ਕਤਲ ਕੀਤਾ ਗਿਆ।
ਮਨਜੀਤ ਕੌਰ।
ਕਿਹੜਾ ਪਿੰਡ ਆ?
ਪਤੀ ਤਲਵੰਡੀ ਰਾਮਾ।
ਤੇ ਜਿਹੜੇ ਤੁਹਾਡੇ ਪਤੀ ਦੀ ਉਦੋਂ ਡੈਥ ਹੋਈ ਸੀ, ਉਹ ਕੀ ਹੁਣ ਲੱਗਦਾ ਤੁਹਾਨੂੰ, ਕੀ ਕਾਰਨ ਵੀ ਤੁਹਾਨੂੰ ਜਿਹੜਾ ਲੱਗ ਰਿਹਾ ਵੀ ਕਤਲ ਹੋਇਆ?
ਕੈਸ਼ ਕੈਸ਼ ਹੋਣ ਦੇ ਨਾਲ ਨਾਲ ਬਾਈਕ ਹੋਣ ਦੇ ਨਾਲ ਉਹਨਾਂ ਕਤਲ ਕੀਤਾ ਵਾ। ਕੈਸ਼ ਨੂੰ ਪਏ ਆ ਵੀ ਸਾ- ਉਹਨਾਂ ਕੋਲ ਕੈਸ਼ ਵਾ, ਉਹਨਾਂ ਕਤਲ ਕਰ ਦਿੱਤਾ ਵਾ।
ਜਿਹੜਾ ਕੈਸ਼ ਉਹਨਾਂ ਕਿੱਥੋਂ ਆਇਆ?
ਉਹ ਐਕਸਾਈਜ਼ ਵਾਲਿਆਂ ਦੇ ਕੰਮ ਕਰਦੇ ਸੀ, ਉੱਥੇ ਕੈਸ਼ ਇਕੱਠਾ ਕਰਦੇ ਸੀ। ਉਹਨਾਂ ਰਾਤ ਲਾਏ ਕਿ ਸਵੇਰੇ ਉਹਨਾਂ ਤਰੀਕ ਤੇ ਵੀ ਜਾਣਾ ਸੀ ਨਾਲ, ਉਹਨਾਂ ਕੈਸ਼ ਨਾਲ ਰਾਤ ਟਾਈਮ ਦੇ ਆਏ ਆ ਤੇ ਘਰ ਨਹੀਂ ਪਹੁੰਚੇ, ਸਿੱਧਾ ਉਹਨਾਂ ਬੰਦੇ ਕੋਲ ਗਏ ਜਿਹਦੇ ਕੋਲ ਨਸ਼ਾ ਲੈਂਦੇ।
ਹੂੰ ਹੂੰ।
ਉਹਨਾਂ ਦੇ ਲਾਲਚ ਆ ਗਏ ਆ, ਉਹਨਾਂ ਨੇ ਉਸ ਲਾਲਚ ਵਿੱਚ ਉਹਨੂੰ ਕਤਲ ਕਰ ਦਿੱਤਾ।
ਤੇ ਮੌਕੇ ਤੇ ਜਦੋਂ ਉਹਨਾਂ ਦੀ ਤੁਸੀਂ ਡੈੱਡ ਬਾਡੀ ਚੁੱਕ ਕੇ ਲੈਂਦੇ ਆ, ਤੁਹਾਨੂੰ ਕਿਹੜੀ ਕਿਹੜੀ ਚੀਜ਼ ਉੱਥੋਂ ਮਿਲੀ ਸੀ?
ਸਾਨੂੰ ਉਸ ਤੋਂ ਕੋਈ ਚੀਜ਼ ਨਹੀਂ ਮਿਲੀ।
ਹਾਂਜੀ।
ਇੱਕ ਸਿਰਫ ਉਹਦੇ ਕੋਲ ਮੋਬਾਈਲ ਸੀ, ਉਹ ਪੁਲਿਸ ਵਾਲਿਆਂ ਨੇ ਆਪਣੀ ਰਿਆਸਤ 'ਚ ਲੈ ਲਿਆ।
ਤੇ ਹੋਰ ਜਿਹੜੀ ਤੂੰ ਬਾਈਕ ਵਗੈਰਾ ਜਿਹੜੇ ਕਿ- ਤੁਸੀਂ ਕਿੱਟ ਵਗੈਰਾ ਕਹਿ ਰਹੇ ਜੀ?
ਉੱਥੇ ਕੁਝ ਵੀ ਨਹੀਂ ਸੀ।
ਕੱਪੜੇ ਉਹਦੇ।
ਕੁਛ ਨਹੀਂ, ਕੱਲੀ ਲਾਸ਼ ਸੀ ਉੱਥੇ।
ਤੇ ਹੁਣ ਹਮ, ਕੀ ਹੁਣ ਤੁਹਾਡੀ ਮੰਗ ਕੀ ਹੈ ਪ੍ਰਸ਼ਾਸਨ ਤੋਂ?
ਸਾਨੂੰ ਇਨਸ- ਇਨਸਾਫ ਦਿੱਤਾ ਜਾਵੇ। ਮੇਰੀ ਬੇਟੀ ਹੈ ਤੇਰਾਂ ਸਾਲਾਂ ਦੀ, ਸਾਡਾ ਗੁਜ਼ਾਰਾ ਉਸ ਦੇ ਨਾਲ ਚੱਲਣ ਦਾ ਸੀ। ਸਾਡਾ ਹੁਣ ਕੋਈ ਆਸਰਾ ਨਹੀਂ ਹੈ, ਇਨਸਾਫ ਦਿੱਤਾ ਜਾਵੇ।
ਉਦੋਂ ਤੁਸੀਂ ਕਹਿ ਰਹੇ ਵੀ ਓਵਰਡੋਜ਼ ਨਾ ਹੋਈ ਹੈ, ਅੱਜ ਕੀ ਤੁਹਾਨੂੰ ਲੱਗਦਾ?
ਇਹੀ ਸਾਨੂੰ ਬਾਅਦ ਚ ਪਤਾ ਲੱਗਾ।
ਜੀ ਜੀ।
ਸਾਨੂੰ ਇਹਦੇ ਡੈਡੀ ਗਏ ਨੇ ਉੱਥੇ, ਗਏ ਨੇ ਤੇ ਆਂਦੇ ਨੇ ਆਹ ਗੱਲ ਹੈ ਤੇ ਘਬਰਾ ਗਏ ਨੇ, ਇਹ ਚੁੱਕ ਕੇ ਘਰ ਲੈ ਆਏ ਨੇ।
ਹਮ।
ਅਸੀਂ ਜਦੋਂ ਨਵਾਲਿਆ, ਉਹਦੇ ਲੱਕ ਤੇ ਘੀਸਾਂ ਲੱਗੀਆਂ ਨੇ, ਧੂ ਧੂ ਕੇ ਲਿਆਏ ਨੇ ਉਹਨੂੰ ਮਾਰ ਕੇ, ਤੇ ਫਿਰ ਲੀੜੇ ਵੀ ਉਹਦੇ ਗਾਂਹ ਪਛਾਂ ਹੋਏ ਨੇ। ਫਿਰ ਸਾਨੂੰ ਪ੍ਰੂਫ ਲੱਗਾ ਸਾਡੇ ਨਹੀਂ ਬੱਚੇ ਨੇ ਗਲਤ ਕੰਮ ਕੀਤਾ, ਇਹਨਾਂ ਮਾਰ ਕੇ ਉੱਥੇ ਸੁੱਟਿਆ ਹਾਂਡੇ ਨੂੰ ਤੇ ਕੈਸ਼ ਨੂੰ।
ਮਤਲਬ ਜਿੱਥੇ ਕੰਮ ਕਰਦਾ ਉੱਥੇ ਕਲੈਕਸ਼ਨ ਦਾ ਕੰਮ ਕਰਦਾ ਸੀ?
ਹਾਂ, ਉੱਥੇ ਕੰਮ ਹੀ ਕਰਦਾ ਸੀ ਕੈਸ਼ ਦਾ।
ਤੇ
ਇਹ ਆ ਗਿਆ, ਉਹਨਾਂ ਕੋਲ ਹਾਂਡਾ ਲੈ ਆਇਆ, ਨਾਲੇ ਕੈਸ਼ ਲੈ ਆਇਆ। ਤੇ ਉਹਨਾਂ ਨੂੰ ਅੱਠ ਵਜੇ ਇਹਨੇ ਕਹਿਤਾ ਮੈਂ ਆ ਗਿਆ, ਘਰ ਨਹੀਂ ਇਹਨੇ ਕੀਤਾ ਫੋਨ। ਅਸੀਂ ਕਿਹਾ ਉੱਥੇ ਹੀ ਆ। ਸਾਨੂੰ ਉਦੋਂ ਹੀ ਪਤਾ ਲੱਗਾ ਜਦੋਂ ਇਹਦੇ ਡੈਡੀ ਨੇ ਜਾ ਕੇ ਉੱਥੇ ਵੇਖਿਆ, ਤੇ ਸਾਨੂੰ ਕੋਈ ਪਤਾ ਨਹੀਂ, ਉੱਥੇ ਸਾਰੇ ਲੋਕਾਂ ਨੂੰ ਪਤਾ ਸੀ। ਤੇ ਬ- ਇਹਨਾਂ ਨੂੰ ਕਹਿਤਾ ਆਹ ਗੱਲ ਹੋਈ ਹੈ, ਇਹ ਘਰ ਲੈ ਆਇਆ ਨਾ, ਜਦੋਂ ਮੇਰਾ ਪੁੱਤਰ ਮਰ ਗਿਆ ਮੈਂ ਕੀ ਕਰਨਾ। ਤੇ ਸਾਨੂੰ ਬਾਅਦ ਚ ਪਤਾ ਲੱਗਾ ਤੇ ਇਹਨਾਂ ਮਾਰ ਕੇ ਧੂ ਕੇ ਲਿਆ ਕੇ ਸੁੱਟਿਆ। ਨਹੀਂ ਮਿਲਿਆ ਸਾਨੂੰ।
ਹੂੰ ਹੂੰ।
ਉਹਦੇ ਬੋਝੇ 'ਚ ਬੈ- ਬਟੂਆ ਵੀ ਹੈ ਨਹੀਂ, ਕੁਛ ਨਹੀਂ।
ਜੀ ਜੀ।
ਉਹਨਾਂ ਨੂੰ ਜਿਨ੍ਹਾਂ ਨੇ ਮਾਰਿਆ ਉਹਨਾਂ ਨੂੰ ਪ੍ਰੂਫ ਹੋਣਾ ਚਾਹੀਦਾ, ਸਾਨੂੰ ਦੱਸਣਾ ਚਾਹੀਦਾ ਸਰਕਾਰ ਨੂੰ ਤੇ ਧੋਖੇ ਨਾਲ ਕਿਉਂ ਮਾਰ ਕੇ ਸੁੱਟਿਆ ਗਿਆ।
ਇਹਦੇ ਸੰਬੰਧ ਚ ਤੁਸੀਂ ਪੁਲਿਸ ਨੂੰ ਕੋਈ ਦਿੱਤੀ ਦਰਖਾਸਤ ਵਗੈਰਾ ਦਿੱਤਾ?
ਹਾਂਜੀ, ਦਿੱਤੀ ਆ, ਕੋਈ ਕਾਰਵਾਈ ਨਹੀਂ ਜੀ, ਕੁਛ ਨਹੀਂ ਜੀ।
ਹੂੰ ਹੂੰ। ਕੀ ਮੰਗ ਕੀ ਹੁਣ ਤੁਹਾਡੀ ਸਰ ਪ੍ਰਸ਼ਾਸਨ?
ਮੰਗ ਸਾਡੀ ਇਹੋ ਹੀ, ਸਾਡੇ ਪੁੱਤਰ ਦਾ ਪ੍ਰੂਫ ਹੋਣਾ ਚਾਹੀਦਾ, ਕਿਹੜੀ ਗੱਲ ਤੋਂ ਮਾਰਿਆ।
ਨਸ਼ਾ।
ਇਨਸਾਫ ਸਾਨੂੰ ਤੇ ਮਿਲਣਾ ਚਾਹੀਦਾ। ਉਹਦਾ ਹਾਂਡਾ ਵੀ ਚਾਹੀਦਾ, ਉਹਦਾ ਕੈਸ਼ ਵੀ ਚਾਹੀਦਾ, ਉਹਦੇ ਲੀੜੇ ਵੀ ਚਾਹੀਦੇ ਨੇ, ਪ੍ਰੂਫ ਹੋਣਾ ਚਾਹੀਦਾ, ਸਾਨੂੰ ਯਕੀਨ ਹੋ ਜੇ ਠੀਕ ਇਹਨਾਂ ਇਹ ਗੱਲ ਤੋਂ ਮਾਰਿਆ।
ਮਤਲਬ ਕੀ ਤੁਹਾਨੂੰ ਕਾਰਨ ਲੱਗਦਾ ਕਿ ਪੈਸੇ ਦਾ ਲਾਲਚ ਨਾਲ ਹੀ ਜਿਹੜਾ ਉਹਦਾ ਜਿਹੜਾ ਕਤਲ ਕੀਤਾ ਗਿਆ?
ਕਤਲ ਕੀਤਾ ਗਿਆ।
ਪੈਸੇ ਨਾ ਪੈਸੇ ਪੈਸੇ ਮੋਟਰਸਾਈਕਲ ਦੇ ਲਾਲਚ।
ਹਾਂ, ਪੈਸੇ ਨਾਲ ਉਹਦਾ ਕਤਲ ਕੀਤਾ ਗਿਆ। ਇਹਨਾਂ ਗਲਤ ਕਰ ਧਮਾਤਾ ਆਹ ਗੱਲ ਹੋਈ ਹੈ, ਪਰ ਸਾਡਾ ਬੱਚਾ ਨਹੀਂ। ਮਾਲਕ ਆਂਦੇ ਨੇ ਛੇ ਸਾਲ ਹੋ ਗਿਆ, ਕੋਈ ਗੱਲ ਹੀ ਨਹੀਂ ਇਹੋ ਜੀ, ਮਾਲਕ ਆਂਦੇ ਨੇ।
ਮਤਲਬ ਕਹਿਣ ਦਾ ਭਾਵ ਕਿ ਓਵਰਡੋਜ਼ ਦਾ ਨਾਮ ਦਿੱਤਾ ਗਿਆ ਵੀ ਡੈੱਡ ਬਾਡੀ ਬਾਹਰ ਸੁੱਟ ਗਏ।
ਨਹੀਂ, ਉਹ ਗਲਤ ਹੋਇਆ, ਉਹ ਗਲਤ ਹੋਇਆ ਉਹਦੇ ਚ।
ਆਹ ਉਹ ਗਲਤ ਹੋ ਗਿਆ। ਜਦੋਂ ਹੀ ਵੇਖਿਆ ਨਹੀਂ ਆਈ ਕਿ ਗਲਤ ਮਾਨੂੰ ਘਾਬਰ ਹੀ ਗਏ ਅਸੀਂ ਤੇ ਇਹ ਚੁੱਕ ਕੇ ਲੈ ਆਏ।
ਇਹ ਨਹੀਂ ਸਾਨੂੰ
ਕੋਈ ਨਹੀਂ ਟੀਕੇ ਦਾ ਨਿਸ਼ਾਨ, ਕੁਛ ਨਹੀਂ, ਸਿਰਫ ਧੂ ਕੇ ਲਿਆਂਦਾ ਗਿਆ।
ਉਹਦੇ ਸਿਰ ਤੇ।